ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਾਂ ਫਿਰ ਆਪਣੀ ਵੀਡੀਓ ਦੇਖਣ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਆਪਾਂ ਸਮੇਂ ਦੇ ਹਿਸਾਬ ਨਾਲ ਜਿਹੜੇ ਜਿਹੜੇ ਸਮੇਂ ਜਿਹੜੀ ਜਿਹੜੀ ਜਾਣਕਾਰੀ ਦੀ ਤੁਹਾਨੂੰ ਜ਼ਰੂਰਤ ਹੁੰਦੀ ਆ, ਆਪਾਂ ਉਸੇ ਵਿਸ਼ੇ ਤੇ ਤੁਹਾਡੇ ਲਈ ਵੀਡੀਓ ਲੈ ਕੇ ਹਾਜ਼ਰ ਹੋ ਜਾਂਦੇ ਆ। ਸੋ ਇੱਕ ਵਾਰੀ ਫੇਰ ਆਪਾਂ ਤੁਹਾਡੇ ਲਈ ਇੱਕ ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਹਾਜ਼ਰ ਹੋਏ ਆ। ਉਹ ਵਿਸ਼ਾ ਇਹ ਆ ਕਿ ਹੁਣ ਗਰਮੀਆਂ ਦਾ ਮੌਸਮ ਆ ਚੁੱਕਿਆ, ਹਲਕੀ ਹਲਕੀ ਗਰਮੀ ਹੋਣ ਲੱਗ ਗਈ। ਸੋ ਤੁਸੀਂ ਗਰਮੀ 'ਚ ਇਹਨਾਂ ਦੀ ਸਾਂਭ ਸੰਭਾਲ, ਕੁਛ ਇੱਦਾਂ ਦੀਆਂ ਗੱਲਾਂ ਜਿਹੜੀਆਂ ਤੁਹਾਨੂੰ ਕਿਸੇ ਨੇ ਨਹੀਂ ਦੱਸੀਆਂ ਹੋਣੀਆਂ, ਉਹ ਆਪਾਂ ਤੁਹਾਨੂੰ ਇਸ ਵੀਡੀਓ 'ਚ ਪ੍ਰੋਪਰ ਜਿਹੜੀ ਜਾਣਕਾਰੀ ਦਵਾਂਗੇ। ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਵੀਡੀਓ ਨੂੰ ਸਕਿੱਪ ਕਰਕੇ ਨਾ ਦੇਖਿਓ। ਆਪਾਂ ਪ੍ਰੋਪਰ ਤੁਹਾਨੂੰ ਸਾਰੀ ਗੱਲਬਾਤ ਸਮਝਾਵਾਂਗੇ ਕਿ ਗਰਮੀਆਂ 'ਚ ਬੱਚੇ ਦੀ ਤੇ ਮੁਰਗੀਆਂ ਦੀ ਤੁਸੀਂ ਕਿਵੇਂ ਸਾਂਭ ਸੰਭਾਲ ਕਰਨੀ ਆ, ਤਾਂ ਜੋ ਤੁਸੀਂ ਅੱਗੇ ਜਾ ਕੇ ਇਹਨਾਂ ਤੋਂ ਪ੍ਰੋਪਰ ਜਿਹੜਾ ਮੁਨਾਫਾ ਲੈ ਸਕੋ। ਕਈ ਵੀਰ ਕਮੈਂਟ ਕਰਦੇ ਹੁੰਦੇ ਨੇ ਕਿ ਗਰਮੀਆਂ 'ਚ ਇਹਨਾਂ ਦੀ ਸਾਂਭ ਸੰਭਾਲ ਕਿੰਨੀ ਕੁ ਔਖੀ ਆ, ਜਾਂ ਫਿਰ ਗਰਮੀਆਂ 'ਚ ਇਹਨਾਂ ਦਾ ਰੱਖ ਰਖਾਵ ਕਿਵੇਂ ਕਰਨਾ। ਕਈ ਵੀਰ ਇੱਦਾਂ ਦੇ ਜਿਹੜੇ ਸਵਾਲ ਕਰਦੇ ਆ। ਸੋ ਆਪਾਂ ਸੋਚਿਆ ਕਿ ਆਪਾਂ ਤੁਹਾਡੇ ਲਈ ਜਿਹੜੀ ਵੀਡੀਓ ਬਣਾ ਦਈਏ ਤਾਂ ਜੋ ਸਾਰੇ ਵੀਰ ਸਮਝ ਸਕਣ, ਕਿਉਂਕਿ ਹੁਣ ਗਰਮੀਆਂ ਦਾ ਸਮਾਂ ਆ ਚੁੱਕਿਆ, ਸਾਰੇ ਵੀਰਾਂ ਨੂੰ ਇਹ ਵੀਡੀਓ ਦੀ ਜ਼ਰੂਰਤ ਆ। ਸੋ ਆਪਾਂ ਇਸ ਲਈ ਸਮਝਿਆ ਕਿ ਇਕੱਲੇ ਇਕੱਲੇ ਵੀਰ ਨੂੰ ਕਮੈਂਟ ਰਾਹੀਂ ਸਮਝਾਉਣਾ ਤਾਂ ਔਖੀ ਗੱਲ ਆ, ਆਪਾਂ ਵੀਡੀਓ ਬਣਾ ਕੇ ਸਾਰੇ ਵੀਰਾਂ ਦੇ ਆਪਾਂ ਸਨਮੁਖ ਰੱਖ ਦਿੰਦੇ ਆ, ਤਾਂ ਜੋ ਸਾਰੇ ਵੀਰ ਇਸ ਵੀਡੀਓ ਦਾ ਫਾਇਦਾ ਲੈ ਸਕਣ ਤੇ ਆਪਣਾ ਵਧੀਆ ਜਿਹੜਾ ਫਾਰਮਿੰਗ ਕਰ ਸਕਣ। ਜਦੋਂ ਦੋਸਤੋ ਗਰਮੀ ਸਟਾਰਟ ਹੁੰਦੀ ਆ ਜਾਂ ਫਿਰ ਜਦੋਂ ਸਰਦੀ ਸਟਾਰਟ ਹੁੰਦੀ ਆ, ਜਦੋਂ ਮੌਸਮ ਬਦਲਦਾ, ਜਾਂ ਤਾਂ ਗਰਮੀ ਤੋਂ ਸਰਦੀ ਹੁੰਦੀ ਆ ਜਾਂ ਫਿਰ ਸਰਦੀ ਤੋਂ ਗਰਮੀ ਹੁੰਦੀ ਆ, ਖਾਸ ਕਰ ਮੌਸਮ ਬਦਲਣ ਦੇ ਵੇਲੇ ਇਹਨਾਂ ਦੀ ਸਾਂਭ ਸੰਭਾਲ ਥੋੜ੍ਹੀ ਜਿਹੀ ਔਖੀ ਹੁੰਦੀ ਹੈਗੀ, ਜਾਂ ਫਿਰ ਲਾ ਲਓ ਕਿ ਸਾਂਭ ਸੰਭਾਲ ਥੋੜ੍ਹੀ ਜਿਹੀ ਜ਼ਿਆਦਾ ਕਰਨੀ ਪੈਂਦੀ ਆ, ਕਿਉਂਕਿ ਜਦੋਂ ਗਰਮੀ ਤੋਂ ਸਰਦੀ ਹੁੰਦੀ ਆ ਉਦੋਂ ਵੀ ਇੱਕਦਮ ਜਿਹੜਾ ਮੌਸਮ ਚੇਂਜ ਹੁੰਦਾ ਗਾ, ਉਦੋਂ ਵੀ ਇਹਨਾਂ 'ਚ ਬਿਮਾਰੀਆਂ ਕਾਫੀ ਆਉਂਦੀਆਂ ਨੇ, ਜਾਂ ਫਿਰ ਜਦੋਂ ਗਰਮੀ ਤੋਂ ਸਰਦੀ ਹੁੰਦੀ ਆ ਉਦੋਂ ਵੀ ਇਹਨਾਂ 'ਚ ਕਾਫੀ ਬਿਮਾਰੀਆਂ ਆ ਸਕਦੀਆਂ ਨੇ। ਸੋ ਇਸ ਲਈ ਜਦੋਂ ਮੌਸਮ ਬਦਲਦਾ ਉਦੋਂ ਆਪਾਂ ਨੇ ਇਹਨਾਂ ਦੀ ਬਹੁਤ ਸਾਂਭ ਸੰਭਾਲ ਰੱਖਣੀ ਆ। ਜਿਸ ਤਰ੍ਹਾਂ ਦੋਸਤੋ, ਸਭ ਤੋਂ ਪਹਿਲੀ ਗੱਲ, ਜਿਹੜੇ ਇਹਨਾਂ ਦੇ ਖੁੱਡੇ ਨੇ ਉਹ ਪ੍ਰੋਪਰ ਹਵਾਦਾਰ ਹੋਣੇ ਚਾਹੀਦੇ ਨੇ। ਜਿਸ ਤਰ੍ਹਾਂ ਤੁਸੀਂ ਆਪਣਾ ਦੇਖ ਸਕਦੇ ਹੋ ਸੈਟਅਪ, ਆਪਣਾ ਵੈਸੇ ਹੈਗਾ ਵੀ ਛੱਤ ਤੇ ਹੈਗਾ, ਕੋਠੇ ਤੇ ਆਪਣਾ ਸੈਟਅਪ ਹੈਗਾ। ਪ੍ਰੋਪਰ ਖੁੱਲ੍ਹੇ ਤੇ ਹਵਾਦਾਰ ਹੋਣੇ ਚਾਹੀਦੇ ਨੇ। ਜੇਕਰ ਤੁਹਾਡਾ ਫ੍ਰੀ ਰੇਂਜ 'ਚ ਰੱਖੇ ਹੋਏ ਨੇਗੇ ਤਾਂ ਤੁਸੀਂ ਇਕੱਲਾ ਰਾਤ ਨੂੰ ਹੀ ਉਹਨਾਂ ਨੂੰ ਜਿਹੜਾ ਖੁੱਡਿਆਂ 'ਚ ਵਾੜਦੇ ਹੋ ਜਾਂ ਫਿਰ ਸ਼ੈੱਡ 'ਚ, ਫਾਰਮ 'ਚ ਅੰਦਰ ਵਾੜਦੇ ਹੋ ਤਾਂ ਤਾਂ ਕੋਈ ਗੱਲ ਨਹੀਂ, ਪਰ ਜੇਕਰ ਉਹ ਚੌਵੀ ਘੰਟੇ ਅੰਦਰ ਰਹਿੰਦੇ ਨੇਗੇ ਸ਼ੈੱਡ ਜਾਂ ਖੁੱਡਿਆਂ 'ਚ, ਤਾਂ ਉਹ ਖੁੱਲ੍ਹੇ ਤੇ ਹਵਾਦਾਰ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਗਰਮੀ ਹੋਣ ਦੇ ਕਾਰਨ ਇਹਨਾਂ ਦੀਆਂ ਜਿਹੜੀਆਂ ਬਿੱਠਾਂ ਹੁੰਦੀਆਂ ਨੇ ਉਹ ਤੋਂ ਇੱਕ ਗੈਸ ਪੈਦਾ ਹੁੰਦੀ ਆ। ਉਹ ਗੈਸ ਦਾ ਨਾਮ ਆ ਅਮੋਨੀਆ ਗੈਸ। ਅਮੋਨੀਆ ਗੈਸ ਜਦੋਂ ਪੈਦਾ ਹੁੰਦੀ ਆ, ਅਮੋਨੀਆ ਗੈਸ ਨਾਲ ਜਿਹੜਾ ਅੱਖਾਂ 'ਚ ਅੱਥਰੂ ਆਉਂਦੇ ਨੇ, ਚਾਹੇ ਤੁਸੀਂ ਮਨੁੱਖਾਂ 'ਤੇ ਲਾ ਲਓ, ਆਪਣਾ ਆਪਾਂ ਜਦੋਂ ਅਮੋਨੀਆ ਗੈਸ ਦੇ ਘੇਰੇ 'ਚ ਆਉਂਦੇ ਹਾਂ ਤਾਂ ਆਪਣੇ ਅੱਖਾਂ 'ਚੋਂ ਅੱਥਰੂ ਆਉਂਦੇ ਨੇ। ਅਤੇ ਇਹਨਾਂ ਦਾ ਵੀ ਇਹੀ ਗੱਲ ਆ, ਜਦੋਂ ਇਹ ਅੰਦਰ ਖੁੱਡੇ 'ਚ ਜਾਂ ਫਾਰਮ 'ਚ ਅਮੋਨੀਆ ਗੈਸ ਬਣ ਜਾਂਦੀ ਆ ਉਦੋਂ ਇਹਨਾਂ ਦੀਆਂ ਅੱਖਾਂ ਖਰਾਬ ਹੋਣ ਦਾ ਜਿਹੜਾ ਡਰ ਪੈਦਾ ਹੋ ਜਾਂਦਾ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਨੇ ਜਿਹੜਾ ਇਹਨਾਂ ਦੇ ਖੁੱਡੇ ਖੁੱਲ੍ਹੇ ਅਤੇ ਹਵਾਦਾਰ ਬਣਾਉਣੇ ਆ, ਤਾਂ ਜੋ ਪ੍ਰੋਪਰ ਹਵਾ ਦੀ ਵੈਂਟੀਲੇਸ਼ਨ ਜਾਂ ਲਾ ਲਓ ਕ੍ਰੋਸਿੰਗ ਪ੍ਰੋਪਰ ਹੋ ਸਕੇ। ਦੂਸਰਾ ਦੋਸਤੋ, ਗਰਮੀ ਜ਼ਿਆਦਾ ਹੋਣ ਦੇ ਕਾਰਨ ਜਿਹੜੀ ਹੁੰਮਸ ਪੈਦਾ ਹੋ ਜਾਂਦੀ ਆ, ਉਹਦੇ ਬਚਾਅ ਤੋਂ ਆਪਾਂ ਨੂੰ ਇਹਨਾਂ ਦੇ ਖੁੱਡਿਆਂ 'ਚ, ਫਾਰਮਾਂ 'ਚ ਚੰਗੀ ਤਰ੍ਹਾਂ ਪਾਣੀ ਦਾ ਛਿੜਕਾਅ ਕਰਨਾ ਚਾਹੀਦਾ ਗਾ। ਗਰਮੀਆਂ 'ਚ ਇਹਨਾਂ ਨੂੰ ਬਿਮਾਰੀ ਬਹੁਤ ਛੇਤੀ ਲੱਗਦੀ ਆ, ਇਸ ਲਈ ਆਪਾਂ ਨੂੰ ਜਿਹੜਾ ਗਰਮੀਆਂ 'ਚ ਇਹਨਾਂ ਦਾ ਕਾਫੀ ਵਧੀਆ ਢੰਗ ਨਾਲ ਜਿਹੜਾ ਰੱਖ ਰਖਾਵ ਕਰਨਾ ਚਾਹੀਦਾ। ਅਗਲੀ ਗੱਲ ਜਿਹੜੀ ਤੁਹਾਨੂੰ ਮੈਂ ਦੱਸਣ ਜਾ ਰਿਹਾ, ਉਹ ਵੀ ਜਿਹੜੀ ਬਹੁਤ ਲਾਹੇਵੰਦ ਆ ਤੁਹਾਡੇ ਲਈ, ਤੁਹਾਡੇ ਕੰਮ ਆਉਣ ਵਾਲੀ ਜਿਹੜੀ ਗੱਲ ਆ, ਉਹ ਇਹ ਆ ਦੋਸਤੋ ਕਿ ਜਿਹੜੀ ਗਰਮੀਆਂ 'ਚ ਆਪਾਂ ਨੇ ਫੀਡ ਪਾਉਣੀ ਆ, ਚਲੋ ਫੀਡ ਤਾਂ ਜਦੋਂ ਵੀ ਆਪਾਂ ਨੇ ਪਾਉਣੀ ਆ, ਚਾਹੇ ਸਰਦੀ ਹੋਵੇ ਚਾਹੇ ਗਰਮੀ ਹੋਵੇ, ਉਦੋਂ ਜਿਹੜੀ ਫੀਡ ਆ ਵਧੀਆ ਫੀਡ ਪਾਉਣੀ ਆ। ਕੋਈ ਵੀ ਆਪਾਂ ਨੇ ਸਸਤੀ ਦੇ ਚੱਕਰਾਂ 'ਚ ਨਹੀਂ ਪੈਣਾ। ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਮਹਿੰਗੀ ਫੀਡ ਪਾਓ, ਜਿਹੜੀ ਮਰਜ਼ੀ ਫੀਡ ਪਾਓ, ਪਰ ਵਧੀਆ ਫੀਡ ਪਾਓ, ਫਰੈਸ਼ ਫੀਡ ਪਾਓ। ਕਈ ਵੀਰ ਜਿਹੜੀ ਫੀਡ ਦੀ ਡੇਟ ਲੰਘੀ ਹੁੰਦੀ ਆ ਉਹ ਦੇ ਦਿੰਦੇ ਨੇ, ਉਹ ਤੁਸੀਂ ਪ੍ਰੋਪਰ ਜਿਹੜਾ ਦੇਖ ਕੇ ਸੋ ਇਸ ਤਰ੍ਹਾਂ ਤੁਸੀਂ ਫੀਡ ਖਰੀਦੋ ਤਾਂ ਜੋ ਆਪਣੀ ਜਿਹੜੇ ਜਾਨਵਰ ਨੇ, ਮੁਰਗੇ ਮੁਰਗੀਆਂ ਨੇ, ਉਹ ਸਵਸਥ ਰਹਿਣ ਅਤੇ ਅੱਗੇ ਜਾ ਕੇ ਆਪਾਂ ਨੂੰ ਵਧੀਆ ਉਹਨਾਂ ਤੋਂ ਪ੍ਰੋਫਿਟ ਮਿਲ ਸਕੇ। ਅਗਲਾ ਜਿਹੜਾ ਪੁਆਇੰਟ ਆ ਦੋਸਤੋ, ਇਹ ਪੁਆਇੰਟ ਆ ਕਿ ਇਹਨਾਂ ਦੇ ਜਿਹੜੇ ਖੁੱਡੇ ਹੁੰਦੇ ਨੇ ਉਹ ਜ਼ਿਆਦਾਤਰ ਕੱਚੇ ਹੋਣੇ ਚਾਹੀਦੇ ਨੇਗੇ। ਗਰਮੀਆਂ 'ਚ ਜਿਹੜੀ ਮਿੱਟੀ ਹੁੰਦੀ ਆ ਉਹ ਠੰਡੀ ਰਹਿੰਦੀ ਹੈਗੀ, ਉਹ ਤਪਦੀ ਨਹੀਂ ਹੈਗੀ। ਆਪਾਂ ਪਾਣੀ ਦਾ ਜਿਹੜਾ ਛਿੜਕਾਅ ਕਰ ਸਕਦੇ ਹਾਂ ਤਾਂ ਜੋ ਮਿੱਟੀ ਠੰਡੀ ਰਹੇ। ਇਸ ਤਰ੍ਹਾਂ ਵੀ ਆਪਾਂ ਇਹਨਾਂ ਨੂੰ ਗਰਮੀਆਂ ਤੋਂ ਬਚਾ ਸਕਦੇ ਹਾਂ। ਅਗਲੀ ਗੱਲ ਦੋਸਤੋ, ਆਪਾਂ ਇਹਨਾਂ ਨੂੰ ਪਾਣੀ 'ਚ ਸ਼ੱਕਰ ਮਿਲਾ ਕੇ ਦੇਣੀ ਆ। ਗੁੜ ਜਿਹੜਾ ਹੁੰਦਾ ਉਹ ਗਰਮ ਹੁੰਦਾ, ਸ਼ੱਕਰ ਜਿਹੜੀ ਹੁੰਦੀ ਆ ਉਹ ਠੰਡੀ ਹੁੰਦੀ ਹੈਗੀ। ਹਫ਼ਤੇ 'ਚ ਇੱਕ ਜਾਂ ਦੋ ਦਿਨ ਤੁਸੀਂ ਇਹਨਾਂ ਨੂੰ ਪਾਣੀ 'ਚ ਸ਼ੱਕਰ ਮਿਲਾ ਕੇ ਦੇਣੀ ਆ ਤਾਂ ਜੋ ਇਹਨਾਂ ਦਾ ਇਮਿਊਨਿਟੀ ਸਿਸਟਮ ਵਧੀਆ ਰਹੇ ਅਤੇ ਇਹ ਤੰਦਰੁਸਤ ਰਹਿਣ ਪ੍ਰੋਪਰ। ਜਦੋਂ ਆਪਾਂ ਸ਼ੱਕਰ ਪਾਉਂਦੇ ਹਾਂ, ਸ਼ੱਕਰ 'ਚ ਐਨਰਜੀ ਲੈਵਲ ਬਹੁਤ ਵਧੀਆ ਹੁੰਦਾ ਗਾ। ਗੁੜ ਗਰਮ ਹੁੰਦਾ, ਆਪਾਂ ਗੁੜ ਵੀ ਪਾ ਸਕਦੇ ਹਾਂ ਕਦੇ ਕਦੇ, ਪਰ ਜਿਹੜਾ ਗਰਮੀਆਂ 'ਚ ਆਪਾਂ ਸ਼ੱਕਰ ਹੀ ਪਾਉਣੀ ਹੈਗੀ, ਸ਼ੱਕਰ ਠੰਡੀ ਹੁੰਦੀ ਹੈਗੀ। ਹਫ਼ਤੇ 'ਚ ਤੁਸੀਂ ਦੋ ਦਿਨ ਵੀ ਜਿਹੜਾ ਇਹਨਾਂ ਦੇ ਪਾਣੀ 'ਚ ਸ਼ੱਕਰ ਪਾ ਦੋਗੇ, ਉਹ ਬਹੁਤ ਹੀ ਲਾਹੇਵੰਦ ਰਹੂਗੀ ਇਹਨਾਂ ਲਈ। ਅਗਲੀ ਗੱਲ ਜਿਹੜੀ ਸਭ ਤੋਂ ਮਹੱਤਵਪੂਰਨ ਆ, ਉਹ ਦੋਸਤੋ ਇਹ ਆ ਕਿ ਇਹਨਾਂ ਨੂੰ ਆਪਾਂ ਗਰਮੀਆਂ 'ਚ ਜ਼ਿਆਦਾਤਰ ਫੀਡ ਤਾਂ ਚਲੋ ਜਿਹੜੀ ਪਾਉਣੀ ਆ ਪਾਉਣੀ ਆ, ਜ਼ਿਆਦਾਤਰ ਆਪਾਂ ਹਰੀਆਂ ਸਬਜ਼ੀਆਂ ਦੀ ਰਹਿੰਦ ਖੂੰਹਦ, ਹਰਾ ਚਾਰਾ ਹੋ ਗਿਆ, ਮੂਲੀਆਂ ਦੇ ਪੱਤੇ ਹੋ ਗਏ, ਇਹ ਕੁਛ ਵੀ ਸਮਾਨ ਹੁੰਦਾ ਜਿਹੜਾ ਆਪਾਂ ਮੰਡੀ 'ਚੋਂ ਘੱਟ ਰੇਟ 'ਤੇ ਵੀ ਲਿਆ ਸਕਦੇ ਹਾਂ, ਬਹੁਤ ਹੀ ਸਸਤੇ ਰੇਟਾਂ 'ਤੇ ਵੀ ਲਿਆ ਸਕਦੇ ਹਾਂ। ਜੇਕਰ ਆਪਣੀ ਜਾਣ ਪਛਾਣ ਆ ਤਾਂ ਆਪਾਂ ਫਰੀ 'ਚ ਵੀ ਲਿਆ ਸਕਦੇ ਹਾਂ। ਸੋ ਜਿਹੜਾ ਇੱਦਾਂ ਦੀਆਂ ਹਰੇਵਾਈ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਉਹ ਇਹਨਾਂ ਨੂੰ ਜ਼ਿਆਦਾ ਪਾਉਣੀਆਂ ਨੇ। ਉਹ ਕਿਉਂ ਪਾਉਣੀਆਂ ਨੇ, ਆਪਾਂ ਇਹ ਗੱਲ ਤੁਹਾਨੂੰ ਸਮਝਾ ਰਿਹਾ ਪ੍ਰੋਪਰ। ਦੋਸਤੋ, ਜਿਹੜਾ ਹਰੇਵਾਈ ਵਾਲੀ ਚੀਜ਼ਾਂ ਹੁੰਦੀਆਂ ਨੇ, ਕੁਛ ਵੀ ਲਗਾ ਲਓ, ਮੂਲੀਆਂ ਦੇ ਪੱਤੇ ਲਾ ਲਓ ਜਾਂ ਸਬਜ਼ੀਆਂ ਲਗਾ ਲਓ, ਸਬਜ਼ੀਆਂ ਦੀ ਰਹਿੰਦ ਖੂੰਹਦ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੋਈ ਹੈ ਇਸ ਵਿਸ਼ੇ 'ਤੇ। ਇਹ ਜਿਹੜੀ ਸਬਜ਼ੀਆਂ ਦੀ ਰਹਿੰਦ ਖੂੰਹਦ ਹੁੰਦੀ ਹੈ ਦੋਸਤੋ, ਉਹ 'ਚ ਜਿਹੜੀ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਗਰਮੀਆਂ 'ਚ ਚਾਹੇ ਇਨਸਾਨਾਂ ਦਾ ਲਗਾ ਲਓ, ਚਾਹੇ ਜਾਨਵਰਾਂ ਦਾ ਲਾ ਲਓ, ਗਰਮੀਆਂ 'ਚ ਜਦੋਂ ਇਹ ਬਿਮਾਰ ਹੁੰਦੇ ਨੇ, ਉਹਦਾ ਮੁੱਖ ਜਿਹੜਾ ਕਾਰਨ ਹੁੰਦਾ ਉਹ ਪਾਣੀ ਦੀ ਕਮੀ ਹੁੰਦਾ। ਜਦੋਂ ਇਹਨਾਂ 'ਚ ਪਾਣੀ ਦੀ ਕਮੀ ਹੋ ਗਈ, ਉਦੋਂ ਇਹ ਜ਼ਿਆਦਾ ਜਿਹੜੇ ਬਿਮਾਰ ਹੋ ਜਾਂਦੇ ਨੇਗੇ। ਸੋ ਜੇਕਰ ਆਪਾਂ ਇਹਨਾਂ ਨੂੰ ਹਰਾ ਚਾਰਾ, ਹਰੀਆਂ ਸਬਜ਼ੀਆਂ ਦੀ ਰਹਿੰਦ ਖੂੰਹਦ, ਹੋਰ ਆਦਿ ਸਮਾਨ ਇਹਨਾਂ ਨੂੰ ਪਾਉਣੇ ਆਪਾਂ, ਜਿਸ ਤਰ੍ਹਾਂ ਖੀਰਿਆਂ ਦੀ ਵੇਸਟੇਜ ਹੋ ਗਈ, ਟਮਾਟਰ ਹੋ ਗਿਆ ਵੇਸਟੇਜ, ਟਮਾਟਰ ਹੋ ਗਿਆ ਮੰਡੀਆਂ 'ਚ ਜਿਹੜਾ ਖਰਾਬ ਹੋ ਜਾਂਦਾ ਗਾ, ਉਹ ਟਮਾਟਰ ਹੋ ਗਿਆ, ਉਹ 'ਚ ਬਹੁਤ ਵਿਟਾਮਿਨ ਹੁੰਦੇ ਨੇ, ਜਿਹੜੀ ਪੱਤ ਗੋਭੀ ਹੁੰਦੀ ਆ, ਕੁਛ ਵੀ ਲਗਾ ਲਓ, ਜਿਹੜੀਆਂ ਆਪਾਂ ਸਬਜ਼ੀਆਂ ਖਾਂਦੇ ਹਾਂ, ਕੁਛ ਵੀ ਉਹਨਾਂ ਦੀ ਰਹਿੰਦ ਖੂੰਹਦ, ਸ਼ਲਗਮ, ਮੂਲੀ, ਖੀਰਾ, ਕੁਛ ਵੀ, ਉਹ ਆਪਾਂ ਇਹਨਾਂ ਨੂੰ ਕੱਟ ਕੇ ਛੋਟਾ ਛੋਟਾ ਇਹਨਾਂ ਦੀ ਫੀਡ 'ਚ ਐਡ ਕਰ ਸਕਦੇ ਹਾਂ। ਇਹ ਉਦੋਂ ਦੇਣਾ ਜਦੋਂ ਆਪਾਂ ਫੀਡ ਨਹੀਂ ਪਾਈ ਹੁੰਦੀ, ਮਤਲਬ ਕਿ ਫੀਡ ਪਾਉਣ ਤੋਂ ਪਹਿਲਾਂ, ਤਾਂ ਜੋ ਆਪਣੀ ਜਿਹੜੀ ਫੀਡ ਦਾ ਖਰਚਾ ਵੀ ਘੱਟ ਜੇ ਅਤੇ ਦੂਸਰਾ ਇਹ ਉਹਦੇ ਨਾਲ ਜਿਹੜਾ ਆਪਾਂ ਨੂੰ ਮੁਨਾਫਾ ਵੀ ਹੋਊ ਜ਼ਿਆਦਾ ਅਤੇ ਦੂਸਰਾ ਇਹਨਾਂ 'ਚ ਜਿਹੜਾ ਪਾਣੀ ਦੀ ਕਮੀ ਵੀ ਬਿਲਕੁਲ ਨਹੀਂ ਆਊਗੀ। ਉਸ ਤੋਂ ਬਾਅਦ ਜਦੋਂ ਆਪਾਂ ਨੇ ਪਾਣੀ ਦੇਣਾ ਦੋਸਤੋ, ਜਿਹੜਾ ਆਪਾਂ ਓ ਆਰ ਐਸ ਆਪਾਂ ਪੀਂਦੇ ਆਂਗੇ ਘੋਲ ਕੇ ਪਾਣੀ 'ਚ, ਉਹ ਆਪਾਂ ਇਹਨਾਂ ਨੂੰ ਵੀ ਪਿਆ ਸਕਦੇ ਹਾਂ। ਉਹ ਇਹਨਾਂ ਲਈ ਬਹੁਤ ਹੀ ਲਾਹੇਵੰਦ ਹੁੰਦਾ ਗਾ। ਉਹਦੇ ਨਾਲ ਇਹਨਾਂ ਦਾ ਐਨਰਜੀ ਲੈਵਲ ਅਪ ਹੁੰਦਾ ਗਾ ਅਤੇ ਵਧੀਆ ਐਕਟਿਵ ਰਹਿੰਦੇ ਨੇ। ਸੋ ਗਰਮੀਆਂ 'ਚ ਆਪਾਂ ਜੇ ਇਹ ਗੱਲਾਂ ਦੀ ਧਿਆਨ ਰੱਖਾਂਗੇ ਤਾਂ ਆਪਾਂ ਅੱਗੇ ਜਾ ਕੇ ਇਹ ਬਿਜ਼ਨਸ 'ਚ ਚੰਗਾ ਪ੍ਰੋਫਿਟ ਕਮਾ ਸਕਦੇ ਹਾਂ। ਸੋ ਜੇ ਕਿਸੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਦੀ ਲੋੜ ਹੁੰਦੀ ਹੈ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਤੁਸੀਂ ਕਿਸੇ ਵੀ ਵਿਸ਼ੇ 'ਤੇ ਵੀਡੀਓ ਬਣਵਾ ਸਕਦੇ ਹੋ। ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰ ਸਕਦੇ ਹੋ ਅਤੇ ਮੇਰਾ ਡਿਸਕ੍ਰਿਪਸ਼ਨ 'ਚ ਨੰਬਰ ਵੀ ਦਿੱਤਾ, ਤੁਸੀਂ WhatsApp number 'ਤੇ WhatsApp 'ਤੇ ਮੈਸੇਜ ਕਰਕੇ ਵੀ ਤੁਸੀਂ ਕਿਸੇ ਵੀ ਵਿਸ਼ੇ 'ਤੇ ਵੀਡੀਓ ਬਣਾ ਸਕਦੇ ਹੋ। ਆਪਾਂ ਤੁਹਾਡੇ ਲਈ ਹਰ ਟਾਈਮ ਹਾਜ਼ਰ ਹਾਂ। ਆਪਾਂ ਟਾਈਮ ਟੂ ਟਾਈਮ ਤੁਹਾਡੇ ਲਈ ਵੀਡੀਓ ਬਣਾਉਂਦੇ ਰਹਿੰਦੇ ਹਾਂ। ਸੋ ਅੱਗੇ ਤੋਂ ਆਪਣੇ ਚੈਨਲ ਨੂੰ ਦੇਖਣ ਲਈ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਸੋ ਇੱਕ ਵਾਰੀ ਫੇਰ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।